ਅੱਜ ਇਹ ਦੇਖਣਾ ਸੀ ਵੀ ਇਹ ਕੰਮ ਸਲੋ ਚੱਲ ਰਿਹਾ ਹੈ ਕਿਵੇਂ ਚੱਲ ਰਿਹਾ ਤਾਂ ਉਰੇ ਆ ਕੇ ਪਤਾ ਲੱਗਿਆ ਵੀ ਕੰਮ ਚੱਲ ਰਿਹਾ ਤਾਂ ਇਹਦੀ ਸਪੀਡ ਵਧਾਉਣ ਵਾਸਤੇ ਹੋਰ ਵੀ ਜਿਹੜੀਆਂ 2-4 ਮਸ਼ੀਨਾਂ ਆ ਉਹ ਵੀ ਲਵਾਉਣ ਲੱਗਿਆ ਸੀ ਮੇਰੀ ਟਰਮ ਤੋਂ ਪਹਿਲਾਂ ਦਾ ਕੰਮ ਜਿਹੜਾ ਹੈ ਸ਼ੁਰੂ ਹੋਇਆ ਵੈ ਸੀਗਾ ਉਹ ਕੰਮ ਸਲੋ ਸੀਗਾ ਜੋ ਕਾਰਪੋਰੇਸ਼ਨ ਵੱਲੋਂ ਜੋ ਮਸ਼ੀਨਰੀ ਵਗੈਰਾ ਅਸੀਂ ਦੇਣੀ ਸੀਗੀ ਉਹ ਅਸੀਂ ਦੇਤੀ ਔਰ ਇਹ ਕੰਮ ਬੜਾ ਸਪੀਡ ਨਾਲ ਚੱਲ ਰਿਹਾ ਔਰ ਉਮੀਦ ਹੈ ਵੀ ਬਸਤਾ 3 ਮਹੀਨੇ ਦਾ ਕਹਿੰਨੇ ਮੈਂ ਚਲੋ 4 ਮਹੀਨਾ ਮੰਨ ਕੇ ਚੱਲੋ ਵੀ 4 ਮਹੀਨੇ 5 ਮਹੀਨੇ ਤੱਕ ਇਹ ਕੰਮ ਜਿਹੜਾ ਕੰਪਲੀਟ ਹੋ ਜਾਏਗਾ ਸਾਡੇ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ ਨੂੰ 10 ਮਹੀਨੇ ਹੋਏ ਆ ਜੀ ਭਾਜੀ ਉਸ ਤੋਂ ਪਹਿਲਾਂ ਕਿਉਂਕਿ ਅਫਸਰ ਦੇਖ ਰਹੇ ਸੀਗੇ ਤਾਂ ਉਸ ਕਰਕੇ ਕਿਥੇ ਡਿਲੇ ਹੋ ਗਿਆਣਾ ਮਗਰ ਸਰਕਾਰ ਦਾ ਵੀ ਏਜੰਡਾ ਹੈ ਔਰ ਆਵਾਜ਼ ਦੀ ਪਾਰਟੀ ਦਾ ਵੀ ਏਜੰਡਾ ਹੈ ਔਰ ਮੇਰਾ ਵੀ ਏਜੰਡਾ ਹੈ ਇਆ ਪਾ ਡੰਪ ਨੂੰ ਕਲੀਅਰ ਕਰਕੇ ਉਹਦੇ ਗ੍ਰੀਨ ਵੈਲ ਬਣਾਈਏ ਡੰਪ ਦਾ ਮੇਰੀ ਟਰਮ ਤੋਂ ਪਹਿਲਾਂ ਦਾ ਕੰਮ ਜਿਹੜਾ ਸ਼ੁਰੂ ਹੋਇਆ ਵੈ ਸੀਗਾ ਉਹ ਕੰਮ ਸਲੋ ਸੀਗਾ ਮੇਰੇ ਨਾਲ ਮੇਰੇ ਅਫਸਰ ਸਹਿਬਾਨ ਐਕਸ਼ਨ ਸਾਹਿਬ ਸਾਡੇ ਇਨਸਪੈਕਟਰ ਸਾਹਿਬ ਔਰ ਸਾਡੇ ਸਟਾਫ ਦੇ ਹੋਰ ਵੀ ਮੈਂਬਰ ਨਾਲ ਹੀ ਹੈਗੇ ਕਿਉਂਕਿ ਅਸੀਂ ਅੱਜ ਇਹ ਦੇਖਣਾ ਸੀਗੇ ਵੀ ਇਹ ਕੰਮ ਸਲੋ ਚੱਲ ਰਿਹਾ ਹੈ ਕਿਵੇਂ ਚੱਲ ਰਿਹਾ ਹੈ ਤਾਂ ਉਰੇ ਅੱਗੇ ਪਤਾ ਲੱਗਿਆ ਵੀ ਕੰਮ ਚੱਲ ਰਿਹਾ ਤਾਂ ਇਹਦੀ ਸਪੀਡ ਵਧਾਉਣ ਵਾਸਤੇ ਹੋਰ ਵੀ ਜਿਹੜੀਆਂ 2-4 ਮਸ਼ੀਨਾਂ ਐ ਉਹ ਵੀ ਲਵਾਨ ਲੱਗਿਆ ਸੀ ਠੇਕੇਦਾਰ ਨੂੰ ਠੇਕਾ ਦਿੱਤਾ ਵੇਦਾ 1 ਲੱਖ 43 ਟਨ 1 ਲੱਖ 43000 ਟਨ 1 ਲੱਖ 43000 ਟਨ ਦਾ ਜਿਹੜਾ ਟੈਂਡਰ ਹੋਇਆ ਹੋਇਆ ਸੀਗਾ ਇਹਨਾਂ ਨੂੰ ਅਸੀਂ ਪਾਰਟੀ ਸਾਗਰ ਸਾਗਰ ਹੈ ਨਾ ਸਾਗਰ ਮੋਟਰ ਸਾਗਰ ਮੋਟਰ ਨੂੰ ਅਸੀਂ ਇਹਦਾ ਕੰਟਰੈਕਟ ਦਿੱਤਾ ਵੇ ਸੀਗਾ ਪਿੱਛੇ ਕੋਈ ਕੋਈ ਲਿਟੀਗੇਸ਼ਨ ਸੀ ਕੁਝ ਬਰਸਾਤਾਂ ਸੀਗੀਆਂ ਕੁਝ ਪਹਿਲਾਂ ਮਸ਼ੀਨਰੀ ਦਾ ਇਸ਼ੂ ਸੀਗਾ ਕਿਉਂਕਿ ਕਾਂਗਰਸ ਦੇ ਟਾਈਮ ਦਾ ਹੋਇਆ ਵਾ ਉਹ ਸ਼ੁਰੂ ਨਹੀਂ ਹੋ ਪਾਇਆ ਸੀਗਾ ਮਗਰ ਸਾਡੇ ਅਫਸਰ ਸਹਿਬਾਨ ਔਰ ਸਾਡਾ ਪੂਰਾ ਸਟਾਫ ਅਡੀ ਪੂਰੀ ਕਾਰਪੋਰੇਸ਼ਨ ਦੇ ਜਿਹੜੇ ਅਫਸਰ ਸੀਗੇ ਇਹਨਾਂ ਨਾਲ ਅਸੀਂ ਜੋ ਵੀ ਚਿੱਠੀ ਪੱਤਰ ਸੀਗਾ ਕਿ ਕੰਮ ਕਿਉਂ ਨਹੀਂ ਕਰ ਰਹੇ ਹੈਗੇ ਜੋ ਇਹਨਾਂ ਦੀ ਰਿਕੁਆਇਰਮੈਂਟ ਸੀਗੀ ਜੋ ਕਾਰਪੋਰੇਸ਼ਨ ਵੱਲੋਂ ਜੋ ਮਸ਼ੀਨਰੀ ਵਗੈਰਾ ਅਸੀਂ ਦੇਣੀ ਸੀਗੀ ਉਹ ਅਸੀਂ ਦੇਤੀ ਔਰ ਇਹ ਕੰਮ ਬੜਾ ਸਪੀਡ ਨਾਲ ਚੱਲ ਰਿਹਾ ਔਰ ਉਮੀਦ ਹੈ ਵੀ ਰਹਿ ਤਾਂ 3 ਮਹੀਨੇ ਦਾ ਕਹਿੰਨੇ ਮੈਂ ਚਲੋ 4 ਮਹੀਨੇ ਮੰਨ ਕੇ ਚੱਲੋ ਵੀ 4 ਮਹੀਨੇ 5 ਮਹੀਨੇ ਤੱਕ ਇਹ ਕੰਮ ਜਿਹੜਾ ਕੰਪਲੀਟ ਹੋ ਜਾਏਗਾ ਔਰ ਪੂਰੀ ਉਮੀਦ ਹੈ ਕਿਉਂਕਿ ਠੇਕੇਦਾਰ ਅਸੀਂ ਹੋਰ ਵੀ ਟੈਂਡਰ ਲਾ ਰਹੇ ਆ 1 ਲੱਖ ਟਨ ਦਾ ਸੀ ਹੋਰ ਜਿਹੜਾ ਟੈਂਡਰ ਹੈ ਇਮੀਡੀਏਟਲੀ ਲਾਣ ਲੱਗਾ ਮੇਰੇ ਖਾ ਟੈਂਡਰ ਲਾਤਾ ਜੋ ਬਚੇਗਾ ਟੈਂਡਰ ਲਾਤਾ ਕਲੀਅਰ ਕਰਦੇ ਆ 1 ਲੱਖ 43000 ਟਨ ਇਹ ਕਲੀਅਰ ਕਰਨ ਤੋਂ ਬਾਅਦ 1 ਲੱਖ ਟਨ ਦਾ ਹੋਰ ਵੀ ਜਿਹੜਾ ਜਾਇ ਅਸੀਂ 4 ਕਰੋੜ ਦਾ ਟੈਂਡਰ ਲਾਤਾ ਹੈ ਜਿਹੜਾ ਜੀ ਸਾਹਿਬ ਜਿਹੜੇ ਕਾਂਗਰਸ ਸਰਕਾਰ ਪਹਿਲਾਂ ਕਾਂਗਰਸ ਸਰਕਾਰ ਦੇ ਟਾਈਮ ਬਹੁਤ ਬੜੇ ਕੰਮ ਤੁਸੀਂ ਉਸ ਸਮੇਂ ਆਮ ਆਦਮੀ ਪਾਰਟੀ ਆਪੋਜੀਸ਼ਨ ਦੇ ਵਿੱਚ ਸੀ ਮੈਂ ਉਹਨੇ ਕਈ ਸੰਘਰਸ਼ਿਤ ਕਰਨੇ ਤੁਹਾਡੇ ਦੇਖਿਆ ਤੁਸੀਂ ਆਪ ਵੀ ਆਏ ਹੋ ਸਾਡੇ ਜਿਲ੍ਹਾ ਪ੍ਰਧਾਨ ਜੀ ਨੇ ਲੱਗਾ ਜੀ ਆਏ ਜੀ 4 ਸਾਲ ਸਰਕਾਰ ਨੇ ਹੋਵੇ ਆਪਣੀ ਦੀ ਇਹ ਡੰਪ ਦੀ ਸਮੱਸਿਆ ਨਹੀਂ ਹੱਲ ਹੋਈ ਜਾਂ ਆਕਾਲੀ ਸਰਕਾਰ ਆਈ ਜਾਂ ਕਾਂਗਰਸ ਆਈ ਜਾਂ ਕੋਈ ਵੀ ਆਈ ਹੈ। ਹੋਰ ਤੁਹਾਨੂੰ ਕੀ ਦੇਖਣਾ ਹੈ? ਦੇਖੋ ਇਹਦੇ ਡ੍ਰੀਮ ਪ੍ਰੋਜੈਕਟ ਸੀਗੇ। ਦੇਖੋ ਮੈਨੂੰ ਕਹਿਣ 'ਚ ਕੋਈ ਗੁਰੇਜ ਨਹੀਂ ਹੈਗਾ। ਸਾਡੇ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ ਨੂੰ 10 ਮਹੀਨੇ ਹੋਏ ਆ ਜੀ ਭਾਜੀ। ਉਸ ਤੋਂ ਪਹਿਲਾਂ ਕਿਉਂਕਿ ਅਫਸਰ ਦੇਖ ਰਹੇ ਸੀਗੇ। ਤਾਂ ਉਸ ਕਰਕੇ ਕਿਥੇ ਡਿਲੇ ਹੋ ਗਿਆ ਨਾ। ਮਗਰ ਸਰਕਾਰ ਦਾ ਵੀ ਏਜੰਡਾ ਹੈ ਔਰ ਆਵਾਦ ਦੀ ਪਾਰਟੀ ਦਾ ਵੀ ਏਜੰਡਾ ਹੈ। ਔਰ ਮੇਰਾ ਵੀ ਏਜੰਡਾ ਹੈ। कि ਆਪਾਂ ਡੰਪ ਨੂੰ ਕਲੀਅਰ ਕਰਕੇ ਉਰੇ ਗ੍ਰੀਨ ਵੈਲ ਬਣਾਈਏ ਜਿਹੜਾ ਮੇਨ ਕਿੰਨੀ ਦੇਰ ਤੱਕ ਬਣਾ ਦੋਗੇ ਮੇਰੇ ਤੋਂ ਦੇਖੋ ਉਮੀਦ ਹੈ 6 ਮਹੀਨੇ 8 ਮਹੀਨੇ ਲੱਗ ਸਕਦੇ ਆ ਪਰ ਪ੍ਰਾਇੋਰਟੀ ਹੈ ਪਾਈਪਲਾਈਨ ਜੇ ਕੋਈ ਆਣੀ ਵੀ ਸਾਇਲੈਂਟ ਪ੍ਰੋਜੈਕਟ ਨਹੀਂ ਹੈ ਰਨਿੰਗ ਪ੍ਰੋਜੈਕਟ ਦੇ ਵਿੱਚ ਟਾਈਮ ਲੱਗ ਵੀ ਸਕਦਾ ਕਿਉਂਕਿ ਆਪਣੇ ਵਾਸਤੇ ਵੀ ਨਵਾਂ ਐਕਸਪੀਰੀਅੰਸ ਹੈ ਬਟ ਆਪਣੇ ਵੱਲੋਂ ਆਪਾਂ ਆਮ ਆਦਮੀ ਪਾਰਟੀ ਜਿਹੜੀ ਹਦਾਇਤਾਂ ਨੀਤ ਔਰ ਨੀਅਤ ਬਿਲਕੁਲ ਸਾਫ਼ ਹੈ ਸ਼ਹਿਰ ਦਾ ਕੰਮ ਹੈ ਤੇ ਕਰਨਾ ਸਾਡੀ ਡਿਊਟੀ ਬਣਦੀ ਹੈ ਪੂਰੀ ਡਿਊਟੀ ਨਿਭਾਵਾਂਗੇ ਜਿਹੜੀ ਇਹ ਕੂੜੇ ਦੀ ਮੈਨੇਜਮੈਂਟ ਹੈ ਇਹਨੂੰ ਸਾਇੰਟੀਫਿਕ ਮੈਨੇਜਮੈਂਟ ਕਰਨ ਦੇ ਲਈ ਸਾਇੰਟੀਫਿਕ ਤਰੀਕੇ ਨਾਲ ਕੂੜੇ ਨੂੰ ਸੰਭਾਲਣ ਲਈ ਐਨਜੀਟੀ ਦੀਆਂ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਸੰਸਦਾਂ ਦੇ ਹਿੱਦ�ਾਈਆਂ ਵੀ ਮਿੱਟੀ ਪਾ ਕੇ ਫਿਰ ਉੱਪਰ ਇੱਕ ਦਵਾਈ ਪੈਂਦੀ ਹੈ ਹਰ ਲੇਅਰ ਪਾ ਪਾ ਕੇ ਕਰਨਾ ਹੁੰਦਾ ਪਰ ਇੱਥੇ ਦੇਖਿਆ ਲਾ ਤੁਸੀਂ ਕਿ ਤੱਕ ਨਹੀਂ ਚੱਲਣਾ ਤੋ ਐਸਾ ਕੋਈ ਸਾਇੰਟੀਫਿਕ ਮੈਨੇਜਮੈਂਟ ਜਿਹੜੀ ਸੁਪਰੀਮ ਕੋਰਟ ਵੀ ਕਰ ਚੁੱਕੀ ਆ ਉਹ ਨਹੀਂ ਕਰਦੇ ਹੈਗੇ ਦੇਖੋ ਉਹ ਫਰੈਸ਼ ਵਾਸਤੇ ਹੁੰਦਾ ਜਿਹੜਾ ਫਰੈਸ਼ ਵੇਸਟ ਹੁੰਦਾ ਜਿਹੜਾ ਉਹਨੂੰ ਰੈਮੀਡੀਏਟਿੰਗ ਕਰਕੇ ਉਹਦਾ ਹੱਲ ਹੈਗਾ ਤੇ ਜਿਹੜਾ ਫਰੈਸ਼ ਵੇਸਟ ਆ ਰਿਹਾ ਉਸ ਉਹਦਾ ਵੀ ਅਸੀਂ 52 ਕਰੋੜ ਦਾ ਟੈਂਡਰ ਜਿਹੜਾ ਕਾਰਪੋਰੇਸ਼ਨ ਨੇ ਲਾਤਾ 0 ਡਾਲਰਸ ਤੋਂ ਘਰ ਤੋਂ ਲੈ ਕੇ ਡੰਪ ਤੱਕ 0 ਹੋਏਗਾ ਉਹ ਅਗਲਾ ਸਾਡਾ ਟੈਂਡਰ ਲਾਤਾ ਅਗਲੇ ਮਹੀਨੇ ਤੱਕ ਦੋ ਤਿੰਨ ਕੰਪਨੀਆਂ ਨੇ ਸਾਨੂੰ ਅਪਲਾਈ ਕਰਿਆ ਉਹ ਵੀ ਸਿਰੇ ਚੜ ਜਾਏਗਾ ਉਸ ਤੋਂ ਬਾਅਦ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਕਾਰਪੋਰੇਸ਼ਨ ਦਾ ਫਰਜ ਹੈ ਔਰ ਕਾਰਪੋਰੇਸ਼ਨ ਆਪਣੀ ਡਿਊਟੀ ਦੇ ਪੂਰਨ। ਮੈਂ ਤੁਹਾਨੂੰ ਇਹ ਕਹਿੰਦਾ ਕਿ ਜਿਹੜੀ ਅਕਾਲੀ ਸਰਕਾਰ, ਬਾਦਲ ਸਰਕਾਰ, ਕਾਂਗਰਸ ਸਰਕਾਰ ਜਿਹੜਾ ਕਲੰਕਾ ਪਟਿਆਲੇ ਤੇ ਲੱਗੇ ਜੇ ਵੱਡਾ ਐਂਟਰ ਕਰਦੇ ਆ ਪਟਿਆਲੇ ਦਾ ਪ੍ਰਵੇਸ਼ ਦੁਆਰ ਹੈ ਜਦੋਂ ਲੋਕ ਜੀਹ ਕਿਹਾ ਕਿ ਖੜ ਤੋਂ ਦਿੱਲੀ ਤੋਂ ਆਉਂਦੇ ਆ ਇਹ ਦਿਖਦਾ ਹੈ ਤੇ ਇਹ ਆਮ ਆਦਮੀ ਪਾਰਟੀ ਕਲੰਕ ਦੂਰ ਕਰੂਗੀ। 100% ਪੂਰੀ ਕੋਸ਼ਿਸ਼ ਹੈ ਔਰ ਵਾਕਈ ਕਲੰਕੀ ਲੱਗਿਆ ਹੋਇਆ ਹੈਗਾ ਇਹ ਗ੍ਰੈਂਡ ਹੈ ਕਿ ਸ਼ਹਿਰ ਤੇ। ਔਰ ਮੇਰੇ ਵਾਸਤੇ ਵੱਡਾ ਪ੍ਰੋਜੈਕਟ ਹੈ ਇਹ ਮੈਂ ਕਰਤਾ ਮੇਰੀ ਵੀ ਤਾਂ ਵਾਵਾ ਹੋਣੀ ਹੈ। ਆ ਮੇਰੀ ਪ੍ਰਾਇੋਰਟੀ ਤੇ ਹੈ ਇਹ ਪ੍ਰੋਜੈਕਟ ਉਹ ਗੁਰਜਿੰਦਰ ਲੇਕ ਵਾਲਾ ਪ੍ਰੋਜੈਕਟ ਹੋ ਗਿਆ ਹੋਰ ਗ੍ਰੀਨ ਬੈਲਟਾਂ ਹੋ ਗਿਆ ਹੋਰ ਵੀ ਜਿਹੜੇ ਕੰਮ ਹੈ ਪ੍ਰਾਇੋਰਟੀ ਤੇ ਹੈਗੇ ਹੋਰ ਕਿਉਂਕਿ ਤਨਖਾਹ ਮੈਨੂੰ ਲੋਕਾਂ ਦੇ ਟੈਕਸ ਤੋਂ ਤਨਖਾਹ ਮਿਲਦੀ ਹੈ ਤੇ ਮੇਰੀ ਕੋਸ਼ਿਸ਼ ਹੈ ਮੈਂ ਲੋਕਾਂ ਦੇ ਵਿੱਚ ਰਹਿਣਾ ਵੀ ਲੋਕਾਂ ਦੇ ਜਿਹੜੇ ਵੀ ਕੰਮ ਹੈ ਉਹ ਸਾਡੇ ਆਪਣੇ ਕੰਮ ਹੈ ਤੇ ਆਪਾਂ ਕਰਾਈਏ ਗੁਰਜਿੰਦਰ ਲੇਕ ਦਾ ਸ਼ੁਰੂ ਹੋਰੀਗੀ ਦੁਆਰਾ ਹਾਂ ਗੁਰਜਿੰਦਰ ਲੇਕ ਦਾ ਟੈਂਡਰ ਲੱਗਣਾ ਹੈ ਜੀ 18 ਤਰੀਕ ਦਾ ਉਸ ਤੋਂ ਬਾਅਦ ਵੀ ਉਹ ਵੀ ਕੰਮ ਸ਼ੁਰੂ ਹੋ ਜਾਏਗਾ ਠੀਕ ਹੈ ਜੀ ਬਈ